ਇੱਕ ਚੰਨ ਅੰਬਰ ਦੇ ਖੇੜੇ 'ਚ ਹੈ, ਇੱਕ ਚੰਨ ਅੰਬਰ ਦੇ ਖੇੜੇ 'ਚ ਹੈ, ਇੱਕ ਚੰਨ Simer ਦੇ ਵਿਹੜੇ 'ਚ ਹੈ। ਅੰਬਰ ਦੇ ਚੰਨ 'ਤੇ ਦਾਗ ਹੈ, ਅੰਬਰ ਦੇ ਚੰਨ 'ਤੇ ਤਾਂ ਦਾਗ ਹੈ, ਮੇਰਾ ਚੰਨ ਦਰਗਾਹ ਦਾ ਚਿਰਾਗ ਹੈ। ਅੰਬਰ ਦਾ ਚੰਨ ਬਦਲਦਾ ਰਹਿੰਦਾ ਹੈ, ਅੰਬਰ ਦਾ ਚੰਨ ਬਦਲਦਾ ਰਹਿੰਦਾ ਹੈ, ਮੇਰਾ ਚੰਨ ਤਾਂ ਮੇਰੇ ਦਿਲ ਵਿੱਚ ਰਹਿੰਦਾ ਹੈ। ਅੰਬਰ ਦੇ ਚੰਨ ਦੀ ਤਾਂ ਸਹੁੰ ਵੀ ਝੂਠੀ ਖਾ ਲੈਂਦੀ, ਅੰਬਰ ਦੇ ਚੰਨ ਦੀ ਤਾਂ ਸਹੁੰ ਵੀ ਝੂਠੀ ਖਾ ਲੈਂਦੀ, ਮੇਰੇ ਚੰਨ ਦਾ ਤਾਂ ਮੈਂ ਮਾਸਾ ਵੀ ਨਾ ਵਸਾਹ ਖਾਂਦੀ। ਅੰਬਰ ਦਾ ਚੰਨ ਕਦੇ ਝੂਠਾ ਪੈ ਜਾਂਦਾ, ਅੰਬਰ ਦਾ ਚੰਨ ਤਾਂ ਕਦੇ ਝੂਠਾ ਪੈ ਜਾਂਦਾ, ਮੇਰਾ ਚੰਨ ਮੇਰੇ ਸਾਹਾਂ 'ਚ ਸਾਹ ਲੈਂਦਾ। ਮੈਂ ਬਲਿਹਾਰੀ ਆਪਣੇ ਚੰਨ ਤੋਂ ਹਾਂ, ਮੈਂ ਬਲਿਹਾਰੀ ਆਪਣੇ ਚੰਨ ਤੋਂ ਹਾਂ, ਕਿਉਂਕਿ ਬਿਨਾਂ ਬੋਲੇ ਉਹ ਮੇਰੇ ਦਿਲ ਦੀ ਜਾਣ ਲੈਂਦਾ। ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹਾ ਹੈ, ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹਾ ਹੈ, ਇਸ ਲਈ ਉਹਦੇ ਨਾਲ ਮੇਰਾ ਮੋਹ ਬੜਾ ਹੈ, ਇਸ ਲਈ ਉਹਦੇ ਨਾਲ ਮੇਰਾ ਮੋਹ ਬੜਾ ਹੈ।